ਜਿਉਣਾ ਮੌੜ ਡਾਕੂ ਨਹੀਂ ਸੀ। ਜਿਉਣੇ ਮੌੜ ਨੂੰ ਲੋਕੀ ਡਾਕੂ ਕਹਿੰਦੇ ਸੀ, ਪਰ ਉਹ ਡਾਕੂ ਨਹੀਂ ਜੋ ਘਰ ਲੁੱਟਦੇ ਨੇ, ਜੋ ਘਰ ਲੁੱਟ ਕੇ ਜ਼ਮੀਨਾਂ ਜਾਇਦਾਦਾਂ ਬਣਾਉਂਦੇ ਨੇ। ਲੋਕੀ ਕਹਿੰਦੇ ਸੀ ਕਿ ਦੋ ਤਰ੍ਹਾਂ ਦੇ ਡਾਕੂ ਨੇ, ਇੱਕ ਘਰ ਲੁੱਟਣ ਵਾਲੇ ਤੇ ਇੱਕ ਧਰਮੀ ਡਾਕੂ ਜਿਉਣੇ ਵਾਂਗ, ਜੋ ਲੁੱਟਿਆ ਹੋਇਆ ਮਾਲ ਜ਼ਰੂਰਤਮੰਦਾਂ ਵਿੱਚ ਵੰਡ ਦਿੰਦਾ ਸੀ। ਹੁਣ ਪੰਜਾਬ ਦੀਆਂ ਧੀਆਂ ਭੈਣਾਂ ਜਿਉਣੇ ਨੂੰ ਆਪਣਾ ਭਰਾ ਮੰਨਦੀਆਂ ਸਨ, ਉਸ ਦੇ ਨਾਮ ਦੀਆਂ ਬੋਲੀਆਂ ਪਾਉਂਦੀਆਂ ਸਨ। ਹੁਣ ਜਿਉਣਾ ਮੌੜ ਲੁੱਟਦਾ ਕਿਸ ਨੂੰ ਸੀ? ਜਿਉਣਾ ਮੌੜ ਉਸ ਨੂੰ ਲੁੱਟਦਾ ਸੀ ਜੋ ਲੋਕਾਂ ਨੂੰ ਲੁੱਟਦੇ ਸੀ ਤੇ ਲੁੱਟਿਆ ਹੋਇਆ ਮਾਲ ਜ਼ਰੂਰਤਮੰਦਾਂ ਜਾਂ ਗਰੀਬਾਂ ਵਿੱਚ ਵੰਡ ਦਿੰਦਾ ਸੀ। ਦੂਜਿਆਂ ਵਾਂਗ ਕਦੀ ਜ਼ਮੀਨਾਂ ਨਹੀਂ ਸੀ ਬਣਾਉਂਦਾ। ਹੁਣ ਜਿਉਣੇ ਮੌੜ ਦੇ ਵੀ ਕੁਝ ਅਸੂਲ ਸਨ। ਉਹ ਆਪਣੇ ਸਾਥੀਆਂ ਨੂੰ ਕਹਿੰਦਾ ਸੀ, ਜਾਂ ਤਾਂ ਅਸੂਲਾਂ ਦੇ ਹਿਸਾਬ ਨਾਲ ਰਹੋ ਜਾਂ ਚਲੇ ਜਾਵੋ। ਜਿਉਣੇ ਮੌੜ ਦੇ ਅਸੂਲ ਬਹੁਤ ਸਖਤ ਸਨ। ਅਸੂਲ ਸੀ ਕਿ ਇੱਕ ਤਾਂ ਧਾਰਮਿਕ ਅਸਥਾਨ 'ਤੇ ਡਾਕਾ ਨਹੀਂ ਮਾਰਨਾ, ਕਿਸੇ ਗਰੀਬ ਨੂੰ ਨਹੀਂ ਲੁੱਟਣਾ ਤੇ ਦੂਜਾ ਲੁੱਟਿਆ ਹੋਇਆ ਮਾਲ ਚੋਰਾਂ ਵਾਂਗ ਵੰਡਿਆ ਨਹੀਂ ਜਾਵੇਗਾ, ਕੀਤੀ ਲੁੱਟ ਮਾਰ ਨੂੰ ਜ਼ਰੂਰਤਮੰਦਾਂ ਵਿੱਚ ਵੰਡ ਦਿੱਤਾ ਜਾਵੇਗਾ। ਨਾ ਜਿਉਣਾ ਆਪ ਕੀਤੀ ਲੁੱਟ ਮਾਰ ਰੱਖਦਾ ਸੀ, ਨਾ ਆਪਣੇ ਸਾਥੀਆਂ ਨੂੰ ਰੱਖਣ ਦਿੰਦਾ ਸੀ। ਅੰਨ੍ਹਾ ਮਾਲ ਲੁੱਟਿਆ ਸੀ ਜਿਉਣੇ ਨੇ। ਜਿਉਣੇ ਨੇ ਬਹੁਤ ਡਾਕੇ ਮਾਰੇ ਸਨ। ਹੁਣ ਜਿਉਣੇ ਨੇ ਜਦੋਂ ਰੋਟੀ ਖਾਣੀ ਹੁੰਦੀ ਸੀ ਤਾਂ ਉਹ ਕਿਸੇ ਦੇ ਵੀ ਘਰੇ ਚਲੇ ਜਾਂਦਾ ਸੀ। ਜਿਉਣੇ ਦੇ ਚਿਹਰੇ ਉੱਪਰ, ਉਸਦੇ ਮੂੰਹ ਉੱਪਰ ਇੱਕ ਕੱਪੜਾ ਹੁੰਦਾ ਸੀ, ਜਿਸ ਨੂੰ ਉਤਾਰ ਕੇ ਆਖਦਾ ਸੀ, ਰੋਟੀ ਖਾਣੀ ਆ। ਲੋਕ ਜਿਉਣੇ ਮੌੜ ਦੀ ਬਹੁਤ ਇੱਜ਼ਤ ਕਰਦੇ ਸਨ ਅਤੇ ਜਿਸ ਦੇ ਘਰੋਂ ਵੀ ਜਿਉਣਾ ਰੋਟੀ ਖਾਂਦਾ ਸੀ, ਉਹਨਾਂ ਘਰੋਂ ਇੱਕ ਚੀਜ਼ ਜ਼ਰੂਰ ਪੁੱਛਦਾ ਸੀ, ਇਸ ਪਿੰਡ 'ਚ ਕੋਈ ਜ਼ਰੂਰਤਮੰਦ ਹੋਵੇ, ਕੋਈ ਗਰੀਬ ਹੋਵੇ ਜਿਸ ਨੂੰ ਮੇਰੀ ਲੋੜ ਹੋਵੇ ਜਾਂ ਕਿਸੇ ਦੀ ਕੋਈ ਧੀ ਭੈਣ ਨੂੰ ਤੰਗ ਕਰਦਾ ਹੋਵੇ ਤਾਂ ਮੈਨੂੰ ਜ਼ਰੂਰ ਦੱਸੋ। ਹੁਣ ਜਿਹੜੇ ਸ਼ਾਹੂਕਾਰ ਸੀ, ਉਹ ਕਿਰਤੀ ਲੋਕਾਂ ਨੂੰ ਲੁੱਟਦੇ ਰਹਿੰਦੇ ਸੀ। ਉਹਨਾਂ ਸ਼ਾਹੂਕਾਰਾਂ ਦੀਆਂ ਵਾਹੀ ਖਾਤਿਆਂ ਨੂੰ ਜਿਉਣਾ ਅੱਗ ਲਾ ਦਿੰਦਾ ਸੀ।
ਅੱਜ ਤੋਂ ਬਾਅਦ ਕੋਈ ਸ਼ਾਹੂਕਾਰ, ਰਾਜਾ, ਮਹਾਰਾਜਾ, ਕੋਈ ਪੁਲਸੀਆ ਤੁਹਾਨੂੰ ਤੰਗ ਨਹੀਂ ਕਰੂਗਾ।
ਹੁਣ ਜਿਉਣੇ ਨੇ ਆਪਣੇ ਭਰਾ ਦਾ ਬਦਲਾ ਕਿਵੇਂ ਲਿਆ ਸੀ ਡੋਗਰ ਤੋਂ ਤੇ ਕਿਸ ਤਰ੍ਹਾਂ ਮਰਿਆ ਸੀ ਜਿਉਣਾ, ਇਸ ਦੇ ਲਈ ਤੁਸੀਂ ਸੈਕਿੰਡ ਪਾਰਟ ਕਮੈਂਟ ਕਰੋ, ਮੈਂ ਤੁਹਾਡੇ ਕਹਿਣ 'ਤੇ ਸੈਕਿੰਡ ਪਾਰਟ ਬਣਾਵਾਂਗਾ। ਬਾਕੀ ਤੁਸੀਂ ਹੋਰ ਕਿਸੇ ਟੌਪਿਕ ਤੇ ਵੀ ਵੀਡੀਓ ਚਾਹੁੰਦੇ ਜੋ ਤੇ ਸਾਨੂੰ ਕਮੈਂਟ ਕਰ ਦਿਓ, ਅਸੀਂ ਉਹਨਾਂ ਤੇ ਜ਼ਰੂਰ ਟੌਪਿਕ ਤੇ ਵੀਡੀਓ ਬਣਾਵਾਂਗੇ।